ਮੇਰਾ ਨਾਮ ਸਿਮਰਨਜੀਤ ਕੌਰ ਰੰਧਾਵਾ।
ਅੱਛਾ ਮੈਮ, ਇਹ ਕਿੱਥੇ ਗਏ ਸੀ, ਕਿੰਨੇ ਬੱਚੇ ਸੀ, ਸਾਰਾ ਦੱਸ ਦਿਓ ਬਰੀਫਲੀ।
ਇਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਹੋਈਆਂ ਏ, ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਤੇ ਇਹ ਇੰਨਾ ਵੱਡਾ ਉਪਰਾਲਾ ਕੀਤਾ ਹੈ ਜਸਪ੍ਰੀਤ ਸਿੰਘ ਧਾਲੀਵਾਲ, ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ, ਅਤੇ ਸ਼ਮਿੰਦਰ ਸਿੰਘ ਢਿੱਲੋਂ ਨੇ। ਇਹਨਾਂ ਦੋਵਾਂ ਨੇ ਭਗਵੰਤ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ ਓਲੰਪਿਕ ਹੋਈਆਂ ਨੇ, ਪੈਰਾ ਓਲੰਪਿਕ, ਉਹਦੇ ਵਿੱਚ ਉਨੱਤੀ ਮੈਡਲ ਆਏ ਨੇ ਅਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ। ਐਥਲੈਟਿਕਸ ਦਾ ਸੀਗਾ ਇੱਕ, ਅਤੇ ਇੱਕ ਬੈਡਮਿੰਟਨ ਅਤੇ ਇੱਕ ਪਾਵਰ ਲਿਫਟਿੰਗ ਦਾ। ਅਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ, ਭਗਵੰਤ ਸਿੰਘ ਮਾਨ ਨਾਲ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਇਹਨਾਂ ਨੇ ਆਹ ਪੈਰਾ ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ 'ਚ ਕਰਵਾਈਆਂ ਲੁਧਿਆਣਾ ਗੁਰੂ ਨਾਨਕ ਸਟੇਡੀਅਮ ਦੇ ਵਿੱਚ। ਅਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ, para badminton, para power lifting ਅਤੇ ਪੈਰਾ ਐਥਲੈਟਿਕਸ। ਅਤੇ ਇਹਦੇ ਵਿੱਚ ਦਿਵਿਆਂਸ਼ੂ ਵੀ ਖੇਡਣ ਗਿਆ ਸੀਗਾ, ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ। ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਅਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇੱਦਾਂ ਕੰਪੀਟੀਸ਼ਨ ਆ, ਤੁਸੀਂ ਖੇਡਣ ਆਉਣਾ ਵਾ ਉੱਥੇ। ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ ਅਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ, ਇਹਦੀ ਕੈਟਾਗਰੀ ਹੋਈ, ਇਹਦੀ ਕੈਟਾਗਰੀ ਹੈਗੀ ਆ thirty six T F thirty six, ਅਤੇ ਇਹਨੇ ਖੇਡੇ ਕੰਪੀਟੀਸ਼ਨ ਅਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ 'ਚੋਂ।
ਹੂੰ। ਕਿੰਨੇ ਬੱਚੇ ਸੀ ਟੋਟਲ?
ਟੋਟਲ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤਾਂ ਹਜ਼ਾਰ ਤੋਂ ਪਲੱਸ ਸੀਗੇ, ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ, ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ।
ਹੂੰ।
ਵੂਮੈਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਅਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ। ਅਜੇ ਤਾਂ ਸ਼ੁਰੂਆਤ ਆ, ਅਗਲੇ ਨੈਕਸਟ ਈਅਰ ਤਾਂ ਇਹ ਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਾਣੇ, ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ, ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ ਹੋਰ ਵਧੀਆ ਹੋ ਸਕਦਾ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗ ਲੈਣ ਅਤੇ ਆਪਣਾ ਨਾਮ ਰੋਸ਼ਨ ਕਰਨ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ, ਇੰਡੀਆ ਦਾ ਨਾਂ ਰੋਸ਼ਨ ਕਰਨ ਅਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।
ਠੀਕ। ਕੀ ਨਾਮ?
ਦਿਵਾਂਸ਼ੂ ਚੌਧਰੀ।
ਅੱਛਾ, ਦਿਵਾਂਸ਼ੂ ਚੌਧਰੀ ਸਪੈਸ਼ਲ ਬੱਚਾ ਵਾ। ਬੋਲੋ।
ਸਰਕਾਰੀ ਸਕੂਲੇ
ਹਾਂ
ਗੇਮਾਂ ਲੁਧਿਆਣੇ ਹੋਈਆਂ।
ਹਾਂ
ਉਹ 'ਚ ਗੇਮਾਂ ਦਾ shot put, javelin throw, discus, ਉਹ 'ਚੋਂ ਮੈਂ ਮੈਡਲ ਲੈ ਕੇ ਆਇਆ।
ਹਾਂ। ਕਿੰਨੇ ਮੈਡਲ ਮਿਲੇ?
ਤਿੰਨ।
ਤਿੰਨ।
ਹਾਂਜੀ।
ਕਿੰਨੇ ਬੱਚੇ ਸੀ ਇੱਥੇ?
ਉੱਥੇ ਉੱਥੇ ਬਹੁਤ ਬੱਚੇ ਸੀ।
ਹਾਂ। ਖੁਸ਼?
ਹਾਂਜੀ।
ਕਿੰਨੇ ਕੁ ਖੁਸ਼ ਨੇ?
ਬੜੇ।
ਹੈਂ, ਬਹੁਤ ਨਹੀਂ, ਕੌਣ ਖੁਸ਼, ਕੌਣ ਖੁਸ਼ ਬੜੇ?
Mummy daddy.
ਹਾਂ।
ਅੱਛਾ, ਬਹੁਤ ਸਾਰੇ ਬੱਚੇ ਆ। ਤੁਹਾਨੂੰ ਵੀ
ਤੇ ਸਾਨੂੰ ਬੜਾ ਮਾਣ ਆ ਵੀ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਤੇ ਖੁਸ਼ੀ ਜ਼ਾਹਿਰ ਕਰਦੇ
ਬੱਚਾ ਅੱਗੇ ਵਧਿਆ ਗੇਮਾਂ ਦਾ ਗਾਮਾਂ ਗੇਮਾਂ ਦੇ ਨਾਵਾਂ ਦਾ ਪਤਾ ਲੱਗਾ, ਨਹੀਂ ਤੇ ਤੁਹਾਨੂੰ ਪਤਾ ਹੀ ਨਹੀਂ।
ਵੀ ਮਾਂ ਪਿਓ ਦਾ ਵੀ ਨਾਂ ਰੋਸ਼ਨ ਕੀਤਾ ਜੀ। ਨਹੀਂ ਜੀ, ਸਾਨੂੰ ਤਾਂ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ। ਅਸੀਂ ਤਾਂ ਜਾਂ ਬੈਟ ਬਾਲ, ਫੁੱਟਬਾਲ, ਹਾਕੀ ਇਹ ਇਹੋ ਹੀ ਦੇਖਦੇ ਰਹੇ ਹਾਂ।
ਹੂੰ
ਹੁਣ ਤਾਂ ਦੇਖੋ ਜੀ, ਜੀਵਨ 'ਚ ਵੀ ਅਸੀਂ ਬਾਹਰ ਜਾਵਾਂਗੇ, ਜਿਉਂ ਜਿਉਂ ਗੇਮਾਂ ਦਾ ਪਤਾ ਚੱਲੇਗਾ।
ਹੂੰ
ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫਿਰ ਵਿਸ਼ਾਖਾਪਟਨਾ ਦੀ।
ਹੂੰ
ਦੇਖੋ ਹੁਣ ਮਹਾਰਾਜ ਚਾਹੇ ਕੀ ਕਰਕੇ ਆਉਂਦੇ।
ਹੂੰ।